ਜਿਹੜਾ ਆਪਣੇ ਉਹ ਪੰਜਾਬ ਦੇ ਲਈ ਕੁਝ ਕਰ ਸਕੇ, ਕੋਈ ਜਿਨ੍ਹਾਂ ਨੂੰ ਕੋਈ ਸਹੂਲਤਾਂ ਪ੍ਰਦਾਨ ਕਰ ਸਕੇ, ਉਹ ਤੇ ਹੋਣਾ ਚਾਹੀਦਾ ਹੈ।
ਹੂੰ ਹੂੰ ਹੂੰ
ਬਹੁਤ ਵਧੀਆ ਚਾਹੀਦਾ। ਸਾਡੇ ਜਿਹੜੇ ਭੈਣ ਭਰਾ ਉਮੀਦਵਾਰ ਬਣਦੇ ਆ, ਸਾਡੀ ਹੈਲਪ ਵਾਸਤੇ ਬਣਦੇ ਆ, ਸਾਨੂੰ ਕੋਈ ਹੈਲਪ ਦੇਣ, ਅੱਛਾ ਕਰਨ।
ਹੂੰ ਹੂੰ
ਵੋਟਾਂ ਦਿੰਨੇ ਅਸੀਂ ਹਰ ਸਾਲ, ਕੋਈ ਉਮੀਦ ਨਹੀਂ ਸਾਨੂੰ ਹੁੰਦੀ।
ਸਾਰਿਆਂ ਨੂੰ ਬੇਰੁਜ਼ਗਾਰੀ ਜਿਹੜੀ ਆ ਸਾਰੀ ਦੂਰ ਕੀਤੀ ਜਾਵੇ, ਗਰੀਬੀ, ਖਾਣੇ ਪੀਣੇ ਦੀ ਮੁਸ਼ਕਿਲ ਆ ਗਰੀਬ ਬੰਦੇ ਨੂੰ।
ਹੂੰ ਹੂੰ
ਤਰੱਕੀ ਵੱਲ ਲੈ ਕੇ ਜਾਵੇ, ਪਿੰਡਾਂ ਦਾ ਵਿਕਾਸ ਕਰੇ ਜੀ।
ਹੂੰ
ਮਤਲਬ ਕੋਈ ਵਧੀਆ ਬੰਦਾ ਹੋਵੇ, ਕੋਈ ਵੀ ਹੋਵੇ, ਵਧੀਆ ਬੰਦਾ ਹੋਵੇ ਜੋ ਦੇਸ਼ ਬਾਰੇ ਸੋਚੇ ਜੀ, ਦੇਸ਼ ਦੀ ਤਰੱਕੀ ਬਾਰੇ ਸੋਚੇ।
ਹੂੰ ਕੀ ਲੱਗਦਾ ਨਸ਼ੇ ਨੁਸ਼ੇ ਨਸ਼ਿਆਂ ਦਾ ਵਾਅਦੇ ਕਰਦੇ ਆ ਸਰਕਾਰ? ਲੋਕ ਸਭਾ ਚੋਣ ਦੋ ਹਜ਼ਾਰ ਚੌਵੀ, ਸੋ ਅੱਜ ਅਸੀਂ ਬੱਸ ਦੇ ਵਿੱਚ ਸਫ਼ਰ ਕਰਾਂਗੇ ਕਿਉਂਕਿ ਪੰਜਾਬ ਸਰਕਾਰ ਦੁਆਰਾ ਬੱਸ ਦੇ ਵਿੱਚ ਮਹਿਲਾਵਾਂ ਨੂੰ ਫ੍ਰੀ ਜਿਹੜਾ ਸਫ਼ਰ ਦਿੱਤਾ ਗਿਆ ਹੈ, ਲੇਕਿਨ ਕੀ ਉਹ ਜਿਹੜੀ ਸਹੂਲਤ ਦਿੱਤੀ ਗਈ ਹੈ ਕਿ ਉਸ ਦਾ ਲੋਕ ਸਭਾ ਉਮੀਦਵਾਰਾਂ ਨੂੰ ਫਾਇਦਾ ਮਿਲੇਗਾ? ਸੋ ਇਹ ਜਾਣਨ ਲਈ ਅੱਜ ਅਸੀਂ ਅੰਮ੍ਰਿਤਸਰ ਦੇ ਬੱਸ ਸਟੈਂਡ ਤੇ ਪੁੱਜੇ ਹਾਂ। ਅੰਮ੍ਰਿਤਸਰ ਤੋਂ ਬਿਆਸ ਤੱਕ ਦਾ ਸਫ਼ਰ ਕਰਾਂਗੇ ਤੇ ਲੋਕਾਂ ਦੀ ਰਾਏ ਲਵਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਲੋਕ ਸਭਾ ਚੋਣਾਂ ਦੇ ਵਿੱਚ ਲੋਕ ਕਿਹੋ ਜਿਹੇ ਉਮੀਦਵਾਰ ਚਾਹੁੰਦੇ ਆ। ਸੋ ਅਸੀਂ ਇਸ ਵੇਲੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਣ ਵਾਲੀ ਬੱਸ ਦੇ ਵਿੱਚ ਮੌਜੂਦ ਹਾਂ। ਲੋਕਾਂ ਕੋ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਲੋਕ ਇਸ ਬੱਸ ਦੇ ਵਿੱਚ ਸਫ਼ਰ ਕਰ ਰਹੇ ਆ, ਕਿਉਂਕਿ ਪੰਜਾਬ ਸਰਕਾਰ ਦੁਆਰਾ ਸਰਕਾਰੀ ਬੱਸਾਂ ਦੇ ਵਿੱਚ ਮਹਿਲਾਵਾਂ ਨੂੰ ਸਫ਼ਰ ਫ੍ਰੀ ਦਿੱਤਾ ਗਿਆ ਹੈ, ਨਾਲ ਹੀ ਕਈ ਲੋਕਾਂ ਨੂੰ ਬਿਜਲੀ ਦੇ ਬਿੱਲ ਵੀ ਨਹੀਂ ਮਿਲਦੇ। ਕੀ ਇਹ ਸਾਰੀ ਚੀਜ਼ਾਂ ਜਿਹੜੀਆਂ ਸਹੂਲਤਾਂ ਸਰਕਾਰ ਦੁਆਰਾ ਲੋਕਾਂ ਨੂੰ ਦਿੱਤੀਆਂ ਗਈਆਂ, ਕਿ ਇਸ ਦਾ ਫਾਇਦਾ ਲੋਕ ਸਭਾ ਉਮੀਦਵਾਰਾਂ ਨੂੰ ਮਿਲੇਗਾ? ਕਿਉਂਕਿ ਹੁਣ ਤੱਕ ਆਮ ਆਦਮੀ ਪਾਰਟੀ ਦੁਆਰਾ ਅੱਠ ਤੇ ਭਾਜਪਾ ਦੁਆਰਾ ਵੀ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ, ਲੇਕਿਨ ਅਕਾਲੀ ਦਲ ਦੁਆਰਾ ਹਾਲੇ ਤੱਕ ਕੋਈ ਵੀ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ। ਸੋ ਲੋਕ ਕੀ ਚਾਹੁੰਦੇ ਆ, ਅਸੀਂ ਲੋਕਾਂ ਕੋਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿਹੋ ਜਿਹਾ ਉਮੀਦਵਾਰ ਜਿਹੜਾ ਚਾਹੀਦਾ। ਭਾਜੀ, ਕਿਹੋ ਜਿਹਾ ਵੈਸੇ ਅਹ, ਕਿਹੋ ਜਿਹਾ ਉਮੀਦਵਾਰ ਚਾਹੀਦਾ? ਲੋਕ ਸਭਾ ਚੋਣ ਹੈ, ਕੀ ਸੋਚਦੇ ਤੁਸੀਂ ਉਮੀਦਵਾਰ ਬਾਰੇ?
ਭਾਈ ਅੱਗੇ ਬੋਲ।
ਭਾਜੀ, ਕਿਹੋ ਜਿਹਾ ਉਮੀਦਵਾਰ ਚਾਹੀਦਾ? ਭੈਣ ਜੀ, ਕਿਹੋ ਜਿਹਾ ਉਮੀਦਵਾਰ ਚਾਹੀਦਾ ਲੋਕ ਸਭਾ ਚੋਣਾਂ 'ਚ?
ਪੁੱਛ ਲਓ ਇਹਨਾਂ ਨੂੰ।
ਹਾਂਜੀ ਹਾਂਜੀ ਭੈਣ ਜੀ, ਕਿਹੋ ਜਿਹਾ ਉਮੀਦਵਾਰ ਚਾਹੀਦਾ ਲੋਕ ਸਭਾ ਚੋਣਾਂ 'ਚ?
ਨਹੀਂ, ਉਧਰ ਕਰ।
ਤੁਸੀਂ ਵੋਟ ਪਾਉਂਦੇ ਹੋ, ਕੀ ਸੋਚਦੇ ਹੋ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਜਿਹੜਾ ਆਪਣੇ ਉਹ ਪੰਜਾਬ ਦੇ ਲਈ ਕੁਝ ਕਰ ਸਕੇ, ਕੋਈ ਜਿਨ੍ਹਾਂ ਨੂੰ ਕੋਈ ਸਹੂਲਤਾਂ ਪ੍ਰਦਾਨ ਕਰ ਸਕੇ, ਉਹ ਤੇ ਹੋਣਾ ਚਾਹੀਦਾ ਹੈ।
ਹੂੰ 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 ਕੀ ਕੀ ਲੱਗਦਾ ਕਿ ਜਿਹੜੇ ਸਰਕਾਰ ਦੁਆਰਾ ਵਾਅਦੇ ਕੀਤੇ ਗਏ ਸੀ, ਕੀ ਲੱਗਦਾ ਕਿ ਉਹ ਵਾਅਦਿਆਂ ਦਾ ਫਾਇਦਾ ਮਿਲੇਗਾ?
Thank
ਕਿਉਂਕਿ ਜਿਹੜੀ ਬੱਸ 'ਚ ਤੁਸੀਂ ਸਫ਼ਰ ਕਰ ਰਹੇ ਹੋ, ਬੱਸਾਂ ਦਾ ਸਫ਼ਰ ਵੀ ਫ੍ਰੀ ਦਿੱਤਾ ਗਿਆ।
ਹਾਂ, ਉਹ ਤਾਂ ਗੱਲ ਠੀਕ ਹੈ ਵੀ ਸਫ਼ਰ ਫਰੀ ਦਿੱਤਾ ਗਿਆ, ਪਰ ਮੈਨੂੰ ਲੱਗਦਾ ਨਹੀਂ ਵੀ ਪੂਰੇ ਸਰਕਾਰ ਵਾਅਦੇ ਕਰਦੀ ਹੈ।
ਹੂੰ
ਬਾਕੀ ਤੁਸੀਂ
ਇਸ ਤੋਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਇਸ ਤੋਂ ਪਹਿਲਾਂ ਵੀ ਸਰਕਾਰ ਨੇ, ਕਈ ਸਰਕਾਰਾਂ ਆਈਆਂ, ਉਹਨਾਂ ਨੇ ਵਾਅਦੇ ਕੀਤੇ, ਕੀ ਲੱਗ- ਲੱਗਿਆ ਕਿੰਨੇ ਕੁ ਵਾਅਦੇ ਪੂਰੇ ਹੋਏ ਆ?
ਹੋਏ ਵੀ ਨੇ, ਕੋਈ ਨਹੀਂ ਵੀ ਹੋਏ।
ਹੂੰ
ਕੋਈ ਵਿਚਾਰੇ ਅਮ, ਐਵੇਂ ਬਿਨਾਂ ਘਰਾਂ ਤੋਂ ਫਿਰਦੇ ਆ ਲੋਕ, ਜਿਹਨਾਂ ਜਿਨ੍ਹਾਂ ਕੋਲ ਘਰ ਨਹੀਂ ਹੈਗੇ ਵਿਚਾਰੇ, ਜਿਹਨਾਂ ਕੋਲ ਕੱਪੜਾ ਪਾਣੀ ਵੀ ਨਹੀਂ ਹੈਗਾ ਬਸ।
ਹੂੰ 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 ਸੋ ਭੈਣ ਜੀ, ਤੁਸੀਂ ਕੀ ਸੋਚਦੇ ਹੋ, ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? VOTING ਕਰਦੇ ਹੋ?
ਹਾਂਜੀ।
ਹਾਂਜੀ, ਕਿਹੋ ਜਿਹਾ ਉਮੀਦਵਾਰ?
ਅਸੀਂ ਤਾਂ ਕਹਿੰਦੇ ਵੀ ਬਹੁਤ ਵਧੀਆ ਚਾਹੀਦਾ। ਸਾਡੇ ਜਿਹੜੇ ਭੈਣ ਭਰਾ ਉਮੀਦਵਾਰ ਬਣਦੇ ਆ, ਸਾਡੀ ਹੈਲਪ ਵਾਸਤੇ ਬਣਦੇ ਆ, ਸਾਨੂੰ ਕੋਈ ਹੈਲਪ ਦੇਣ, ਅੱਛਾ ਕਰਨ।
ਹੂੰ ਹੂੰ
ਵੋਟਾਂ ਦਿੰਨੇ ਅਸੀਂ ਹਰ ਸਾਲ, ਕੋਈ ਉਮੀਦ ਨਹੀਂ ਸਾਨੂੰ ਹੁੰਦੀ ਵੀ ਅਸੀਂ ਕੰਮ ਕਰ ਸਕੀਏ।
ਹੂੰ
ਹੂੰ ਥੋੜਾ ਜਿਹਾ ਮਤਲਬ ਰਿਸਪੌਂਸ ਦੇਣਾ ਚਾਹੀਦਾ ਉਹਨਾਂ ਨੂੰ ਵੀ।
ਤੇ ਫਾਇਦਾ ਮਿਲੇਗਾ ਜਿਹੜਾ ਸਰਕਾਰ ਨੇ ਸਹੂਲਤ ਦਿੱਤੀ, ਜਿਸ ਬੱਸ 'ਚ ਤੁਸੀਂ ਸਫ਼ਰ ਕਰ ਰਹੇ ਹੋ ਸਰਕਾਰ ਨੇ ਫ੍ਰੀ ਕੀਤੀ ਹੈ?
ਹਾਂਜੀ, ਇਹ ਤਾਂ ਸਹੂਲਤ ਲੇਡੀਜ਼ ਨੂੰ ਦਿੱਤੀ ਹੋਈ ਹੈ ਬਹੁਤ ਜ਼ਿਆਦਾ।
ਹੂੰ
ਸਾਰਾ ਮਤਲਬ ਵਧੀਆ ਚੱਲ ਰਿਹਾ ਹਜੇ, ਮਤਲਬ ਤਰੀਕੇ ਨਾਲ ਕਰਦੇ ਪਏ ਆ। ਗਾਂਹ ਵੀ ਸਾਨੂੰ ਤਰੀਕੇ ਨਾਲ ਹੀ ਉਹਨਾਂ ਨਾਲ ਚੱਲਣਾ ਚਾਹੀਦਾ।
ਕੀ ਲੱਗਦਾ ਹੈ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਲੋਕ ਸਭਾ ਚੋਣਾਂ 'ਚ? ਤੁਸੀਂ ਕਾਫੀ ਦੇਰ ਤੋਂ ਅ, ਬੱਸਾਂ ਦੇ ਵਿੱਚ ਗਿਰੀਆਂ ਵੇਚਣ ਦਾ ਕੰਮ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਠੀਕ ਹੈ ਭਾਜੀ।
ਹੂੰ ਉਮੀਦਵਾਰ ਉਮੀਦਵਾਰ
ਹਾਂਜੀ, ਵਧੀਆ ਵਧੀਆ, ਅੱਛਾ, ਠੀਕ ਹੈ।
ਸੋ ਹੋਰ ਵੀ ਲੋਕ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲ ਕਰਾਂਗੇ। ਭਾਜੀ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ ਚਾਹੀਦਾ ਲੋਕ ਸਭਾ ਚੋਣ ਹੈ, ਕੀ ਸੋਚਦੇ ਹੋ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ?
ਉਮੀਦਵਾਰ ਹੋਣਾ ਚਾਹੀਦਾ ਗਰੀਬਾਂ ਦੀ ਕੋਈ ਮਦਦ ਕਰੇ, ਹਰ ਕਿਸੇ ਨੂੰ ਕੋਈ ਨੌਕਰੀ ਨੌਕਰੀ ਦੇਵੇ, ਸਸਤਾ ਸਮਾਨ ਕਰੇ, ਜਾਂ ਬੱਸਾਂ ਕਿਰਾਏ ਜਿਸ ਤਰ੍ਹਾਂ ਫ੍ਰੀ ਕੀਤੇ ਆ, ਅੱਧਾ ਕਰਨਾ ਚਾਹੀਦਾ ਇਹਨੂੰ।
ਹੂੰ
ਹਰ ਕਿਸੇ ਨੂੰ ਰੋਜੀ ਰੋਟੀ ਮਿਲਣੀ ਚਾਹੀਦੀ ਹੈ।
ਕਿੰਨੀ ਦੇਰ ਹੋ ਗਈ ਤੁਹਾਨੂੰ ਕੰਮ ਕਰਦੇ?
ਮੈਨੂੰ ਚਾਲੀ ਸਾਲ ਹੋ ਗਏ ਆ, ਮੈਂ ਗੋਲੀਆਂ ਵੇਚਦਾ ਵਾਂ।
ਹੂੰ
ਹਰ ਕਿਸੇ ਨੂੰ ਮੇਰੇ ਚਿਹਰੇ ਪਛਾਣ ਹੈਗੀ ਹੈ।
ਹੂੰ ਸੋ ਲੇਕਿਨ ਅੱਜ ਤੱਕ ਜਿੰਨੀਆਂ ਸਰਕਾਰਾਂ ਨੇ ਵਾਅਦੇ ਕੀਤੇ, ਕੀ ਲੱਗਿਆ ਕਿ ਪੂਰੇ ਹੋਏ ਵਾਅਦੇ?
ਵਾਅਦਾ ਕਿਹੜੀ ਸਰਕਾਰ ਕਰਦੀ? ਕੋਈ ਵੀ ਨਹੀਂ ਕਰਦੀ। ਸਰਕਾਰ ਕਹਿੰਦੀ ਕੋਈ ਤੇ ਕਰਦੀ ਕੁਛ।
ਹੂੰ ਘਰ ਘਰ ਚੱਲ ਜਾਂਦਾ ਇਹਦੇ ਨਾਲ?
ਆ ਰੋਟੀ ਪਾਣੀ ਮਿਲ ਜਾਂਦਾ, ਸੋਹਣੀ ਮਿਲ ਜਾਂਦੀ ਹੈ। ਇੱਥੋਂ ਬੱਚੇ ਪੜ੍ਹਾਏ ਲਿਖਾਏ ਨੇ, ਮਕਾਨ ਬਣਾਇਆ, ਸਭ ਕੀਤਾ ਵਾ।
ਕਿ ਬੇਰੋਜ਼ਗਾਰੀ ਅਗਰ ਸਰਕਾਰ ਖਤਮ ਕਰੇ, ਘਰ ਘਰ ਦੇ ਵਿੱਚ ਨੌਕਰੀ ਹੋਏ, ਤੇ ਤੁਹਾਨੂੰ ਲੱਗਦਾ ਕਿ ਆਹ ਕੰਮ ਤੁਹਾਨੂੰ ਕਰਨਾ ਨਹੀਂ ਪਏਗਾ?
ਨਾ, ਮੈਨੂੰ ਕਰਨ ਦੀ ਲੋੜ ਹੀ ਨਹੀਂ ਫਿਰ, ਕਿਸੇ ਨੂੰ ਵੀ ਨਹੀਂ ਪੈਣੀ, ਮੈਨੂੰ ਵੀ ਕਿਸੇ ਨੂੰ ਵੀ ਨਹੀਂ ਕਰਨ ਦੀ ਲੋੜ ਪੈਣੀ। ਹਰ ਕਿਸੇ ਨੂੰ ਨੌਕਰੀ ਚਾਹੀਦੀ ਹੈ।
ਹੂੰ
ਇਹ ਬੱਸਾਂ ਧੱਕੇ ਖਾਣ ਦੇ ਉੱਪਰ, ਕਦੀ ਉਤਰੋ ਕਦੀ ਚੜੋ, ਕਨੈਕਟਰ ਦੇ ਗਾਲਾਂ ਵੀ ਖਾਈਦੀਆਂ, ਕੋਈ ਫਾਇਦਾ ਥੋੜਾ ਹੈਗਾ ਵਾ, ਪਰ ਮਜਬੂਰਨ ਕਰਨਾ ਪੈਂਦਾ ਸਾਨੂੰ।
ਹੂੰ ਹੂੰ ਸੋ ਬਿਲਕੁਲ ਮਜਬੂਰਨ ਕਰਨਾ ਪੈਂਦਾ। ਸਰਕਾਰ ਨੇ ਵਾਅਦੇ ਤੇ ਕਈ ਕੀਤੇ ਸੀ, ਅਹ ਜਿਹੜਾ ਬੇਰੋਜ਼ਗਾਰੀ ਦੂਰ ਕਰਨ ਦਾ ਵਾਅਦਾ। ਭੈਣ ਜੀ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ? ਤੁਸੀਂ ਕੀ ਸੋਚਦੇ, ਲੋਕ ਸਭਾ ਚੋਣ ਹੈ, ਉਮੀਦਵਾਰ ਨੂੰ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ?
ਇੱਕ ਤਾਂ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ, ਬੇਰੋਜ਼ਗਾਰੀ ਜਿਹੜੀ ਆ ਸਾਰੀ ਦੂਰ ਕੀਤੀ ਜਾਵੇ, ਗਰੀਬੀ, ਖਾਣੇ ਪੀਣੇ ਦੀ ਮੁਸ਼ਕਿਲ ਆ ਗਰੀਬ ਬੰਦੇ ਨੂੰ।
ਹੂੰ ਹੂੰ
ਕੰਮ ਨੌਕਰੀ ਤਾਂ ਜ਼ਰੂਰ ਚਾਹੀਦੀ ਹੈ, ਘਰ ਪਰਿਵਾਰ 'ਚ ਇੱਕ ਇੱਕ ਬੰਦੇ ਨੂੰ ਸਰਕਾਰੀ ਨੌਕਰੀ ਚਾਹੀਦੀ ਹੈ।
ਹੂੰ
ਪੜ੍ਹਾਈਆਂ ਦਾ ਵੀ ਬੱਚੇ ਇੰਨੇ ਕਰ ਕਰਕੇ ਬੈਠੇ ਆ, ਉਹਨਾਂ ਦਾ ਕੋਈ ਫਾਇਦਾ ਹੀ ਨਹੀਂ, ਨੌਕਰੀ ਨਹੀਂ ਦੇ ਰਹੇ।
ਹੂੰ ਜਿਹੜੇ ਸਰਕਾਰ, ਪੰਜਾਬ ਸਰਕਾਰ ਦੇ ਕਾਰਜਕਾਲ ਨੂੰ ਕਿਵੇਂ ਵੇਖਦੇ, ਕੀ ਲੱਗਦਾ ਉਮੀਦਵਾਰਾਂ ਨੂੰ ਫਾਇਦਾ ਮਿਲੇਗਾ ਆਮ ਆਦਮੀ ਪਾਰਟੀ ਦੇ?
ਜ਼ਰੂਰ ਮਿਲੇਗਾ, ਜੇ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀ ਜਾਣਗੀਆਂ ਜਨਤਾ ਦੀਆਂ, ਤਾਂ ਉਹਨਾਂ ਨੂੰ ਜ਼ਰੂਰ, ਉਹਨਾਂ ਦੇ ਨਾਲ ਜਨਤਾ ਨਾਲ ਆ।
ਕੇਂਦਰ 'ਚ ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ, ਨਰਿੰਦਰ ਮੋਦੀ ਜਾਂ rahul gandhi?
ਇਹ ਤਾਂ ਹੁਣ ਕਹਿ ਨਹੀਂ ਸਕਦੇ ਹਲੇ।
ਤੁਸੀਂ ਤੁਸੀਂ ਕਿਹਨੂੰ ਦੇਖਣਾ ਚਾਹੁੰਦੇ ਹੋ?
ਆਪਾਂ ਤਾਂ ਮੋਦੀ ਨੂੰ।
ਸੋ ਲੋਕ ਹੋਰ ਵੀ ਨਾਲ ਮੌਜੂਦ ਹੈ, ਗੱਲ ਕਰਾਂਗੇ। ਭੈਣ ਜੀ, ਤੁਸੀਂ ਕੀ ਸੋਚਦੇ ਹੋ ਉਮੀਦਵਾਰਾਂ ਬਾਰੇ?
ਉਮੀਦਵਾਰ ਜਿਹੜਾ ਇਮਾਨਦਾਰ ਹੋਣਾ ਚਾਹੀਦਾ ਆ ਤੇ ਨਸ਼ਿਆਂ ਨੂੰ ਜਿਹੜਾ ਪੰਜਾਬ ਤੋਂ ਖਤਮ ਕਰੇ, ਇੱਦਾਂ ਦਾ ਹੋਣਾ ਚਾਹੀਦਾ। ਤੇ ਜਿਹੜੇ ਨੌਜਵਾਨ ਹੈਗੇ, ਉਹਨਾਂ ਨੂੰ ਨੌਕਰੀਆਂ ਮਿਲਣ, ਤਾਂ ਜੋ ਜਿਹੜੇ ਅ, ਬੱਚੇ ਜਿਹੜੇ ਬਾਹਰ ਜਾਂਦੇ ਆ ਤੇ ਉਹ ਇੱਥੇ ਰਹਿ ਕੇ ਜਿਹੜਾ ਵਾ ਆਪਣਾ ਜਿਹੜਾ ਕੋਈ ਰੁਜ਼ਗਾਰ ਕਰਨ।
ਕੀ ਅਹ, ਨਰਿੰਦਰ ਮੋਦੀ ਜਾਂ rahul gandhi ਕੇਂਦਰ 'ਚ?
ਦੋਨੋਂ ਇੱਕੋ ਹੀ ਆ,
ਇੱਕੋ ਹੀ ਥਾਲੀ ਦੇ ਚੱਟੇ, ਇੱਕੋ ਹੀ ਥਾਲੀ ਦੇ ਚੱਟੇ।
ਇੱਕੋ ਇੱਕੋ ਥਾਲੀ ਦੇ ਚੱਟੇ ਵੱਟੇ ਆ।
ਭੈਣ ਜੀ, ਤੁਸੀਂ ਤੁਸੀਂ ਕੀ ਸੋਚਦੇ ਹੋ?
ਅਸੀਂ ਕੀ ਸੋਚਣਾ ਭਰਾ, ਸਰਕਾਰਾਂ ਤੋਂ ਸਾਰੇ ਤੰਗ ਆਏ ਆ।
ਅਹ, ਬੱਸ ਬੱਸ ਦੇ ਵਿੱਚ ਤਾਂ ਤੁਸੀਂ ਫ੍ਰੀ ਸਫ਼ਰ ਕਰਦੇ ਪਏ ਹੋ, ਇਹ ਫਾਇਦਾ ਹੈਗਾ?
ਕਿੰਨਾ ਫ੍ਰੀ ਕਿਤੇ ਸਾਲ ਛੇ ਵੀ ਨਹੀਂ ਕਰਨਾ, ਜਿੱਥੇ ਆਪਾਂ ਹੋਰ ਖਰਚ ਕਰਦੇ ਆ, ਆਪਾਂ ਬੱਸ ਦਾ ਕਿਰਾਇਆ ਦੇ ਸਕਦੇ ਆ। ਸਾਡੇ ਬੱਚੇ ਸੌਖੇ,
ਕੀ ਲੱਗਦਾ ਕਿ ਨਹੀਂ ਕਰਨਾ ਚਾਹੀਦਾ ਇਹ ਬੱਸ ਦਾ ਸਫ਼ਰ ਫ੍ਰੀ, ਲੇਕਿਨ ਬੇਰੋਜ਼ਗਾਰੀ ਦੂਰ ਕਰਨੀ ਚਾਹੀਦੀ?
ਬੱਚੇ ਸੌਖੇ ਚਾਹੀਦੇ ਸਾਡੇ, ਜਿਹੜੇ ਨਸ਼ਿਆਂ ਤੋਂ ਹਟ ਜਾਣ, ਉਹਨਾਂ ਕਾਰੋਬਾਰ ਤੇ ਲੱਗ ਜਾਣ, ਉਹ ਕੰਮਾਂ ਮਾਪੇ ਸੁਖੀ ਹੋਣ।
ਹੂੰ
ਸਰਕਾਰਾਂ ਝੂਠੇ ਵਾਅਦੇ ਕਰਕੇ ਕਿੰਨਾ ਕੁਝ ਬਣ ਡਿਆ, ਧਰਨੇ ਲੱਗਣ ਡਿਆ, ਕਈ ਕੋਈ ਕੋਈ ਸੁਣਦੀ ਸਰਕਾਰ ਕਿਸੇ ਦੀ? ਕਈਆਂ ਨੂੰ ਜੇਲ੍ਹਾਂ 'ਚ ਦਿੱਤਾ, ਕਈਆਂ ਨੂੰ ਕੁਛ ਕੀਤਾ, ਆਪਣੀ ਮਰਜ਼ੀ ਸਰਕਾਰ ਦੀ ਆ। ਹੁਣ ਸਿਰਫ ਵੋਟਾਂ ਲੈਣ ਦੇ ਵੇਲੇ ਉਹਨਾਂ ਮਾਈਕ ਅੱਗੇ ਕਰ ਦੇਣੇ ਆ, ਮੁੜ ਕੇ ਨਹੀਂ ਪੁੱਛਣਾ ਕਿਸੇ ਨੂੰ।
ਸੋ ਮੈਮ, ਕੀ ਲੱਗਦਾ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ? ਲੋਕ ਸਭਾ ਚੋਣ ਹੈ, ਤੁਸੀਂ ਕੀ ਸੋਚਦੇ ਹੋ? ਬੜੀ ਲੋਕਾਂ ਨੂੰ ਆਸ਼ਾਵਾਂ ਵਾ, ਉਮੀਦਾਂ ਵਾ ਲੋਕ ਸਭਾ ਉਮੀਦਵਾਰਾਂ ਤੋਂ।
ਮੈਂ ਤਾਂ ਸਰ ਇਹ ਸੋਚਦੀ ਹਾਂ ਕਿ ਗਵਰਨਮੈਂਟ ਕੋਈ ਵੀ ਹੋਵੇ, ਲੋਕ ਸਭਾ ਦਾ ਮੈਂਬਰ ਕੋਈ, ਸਭ ਤੋਂ ਬੈਸਟ ਹੈ ਕਿ ਸਾਡੇ ਪੰਜਾਬ ਦੀ ਕਰਪਸ਼ਨ ਖਤਮ ਹੋ ਜਾਏ। ਕਰਪਸ਼ਨ ਖਤਮ ਹੋ ਜਾਏਗੀ, ਆਲਮੋਸਟਲੀ ਪੰਜਾਬ ਖੁਸ਼ਹਾਲ ਬਣ ਜਾਏਗਾ। ਖੁਸ਼ਹਾਲ ਕੀ ਆਲ ਮੈਂ ਇੰਡੀਆ ਦੀ ਵੀ ਨਹੀਂ ਗੱਲ ਕਰਦੀ ਕਿ ਪੰਜਾਬ ਦੀ ਕਰ ਰਹੀ ਹਾਂ। ਪੰਜਾਬ ਦੇ ਵਿੱਚੋਂ ਕਰਪਸ਼ਨ ਖਤਮ ਹੋ ਜਾਵੇ, ਸਾਡਾ ਪੰਜਾਬ ਕੀ ਫੋਰਨ ਕੰਟਰੀਆਂ ਨਾਲੋਂ ਘੱਟ ਹੈ? ਗੁਰੂਆਂ ਪੀਰਾਂ ਦੀ ਧਰਤੀ ਹੈ। ਅਸੀਂ ਬਹੁਤ ਬੈਸਟ ਹੈ, ਬਹੁਤ ਬੈਸਟ। ਬਸ ਮੇਨ ਹੈ ਗਵਰਨਮੈਂਟ ਕੋਈ ਵੀ ਆਵੇ।
ਕੇਂਦਰ 'ਚ ਕਿਹਨੂੰ ਦੇਖਣਾ ਚਾਹੁੰਦੇ, ਨਰਿੰਦਰ ਮੋਦੀ ਜਾਂ rahul gandhi?
ਬਟ ਮੈਂ ਇਸ ਚੀਜ਼ ਤੇ ਕੁਝ ਵੀ ਨਹੀਂ ਕਹਿ ਸਕਦੀ, ਬਟ ਮੋਦੀ ਜੀ ਕਾਫੀ ਬੈਸਟ ਕਰ ਰਹੇ ਨੇ, ਬਹੁਤ ਬੈਸਟ ਨੇ। ਮੇਰੇ ਤੇ ਕੋਈ ਵੀ ਆ ਜਾਵੇ, I don't know, ਮਤਲਬ ਮੈਂ ਜੇ ਆਲਮੋਸਟ ਉਹਨਾਂ ਦਾ ਦੇਖਦੀ ਆ ਤਾਂ ਮੋਦੀ ਜੀ ਬਹੁਤ ਬੈਸਟ ਨੇ।
ਭਾਜੀ, ਤੁਸੀਂ ਕਾਫੀ ਦੇਰ ਹੋ ਗਈ ਡਰਾਈਵਰੀ ਕਰਦੇ, ਤੁਸੀਂ ਕੀ ਸੋਚਦੇ ਹੋ ਕੀ ਹੋਣਾ ਚਾਹੀਦਾ, ਉਮੀਦਵਾਰ ਕਿਹੋ ਜਿਹਾ ਹੋਣਾ ਚਾਹੀਦਾ?
ਉਮੀਦਵਾਰ ਚਾਹੀਦਾ ਜੀ ਵਧੀਆ ਬੰਦਾ ਜਿਹੜਾ ਮਤਲਬ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਵੇ, ਪਿੰਡਾਂ ਦਾ ਵਿਕਾਸ ਕਰੇ ਜੀ। ਮਤਲਬ ਕੋਈ ਵਧੀਆ ਬੰਦਾ ਹੋਵੇ, ਕੋਈ ਵੀ ਹੋਵੇ, ਵਧੀਆ ਬੰਦਾ ਹੋਵੇ ਜੋ ਦੇਸ਼ ਬਾਰੇ ਸੋਚੇ ਜੀ, ਦੇਸ਼ ਦੀ ਤਰੱਕੀ ਬਾਰੇ ਸੋਚੇ।
ਕੀ ਲੱਗਦਾ ਨਸ਼ੇ ਨੁਸ਼ੇ ਨਸ਼ਿਆਂ ਦਾ ਵਾਅਦੇ ਕਰਦੇ ਆ ਸਰਕਾਰ, ਬੇਰੁਜ਼ਗਾਰੀ ਖਤਮ ਕਰਨ ਦਾ ਵਾਅਦਾ ਕੀਤਾ, ਤੁਸੀਂ ਵੀ ਹਲੇ ਤੱਕ ਕੱਚੇ ਹੀ ਹੋ, ਕਈ ਵਾਅਦੇ ਤੁਹਾਡੇ ਨਾਲ ਕੀਤੇ ਗਏ ਸੀ।
ਹਾਂ ਜੀ, ਅੱਜ ਤੱਕ ਸਾਨੂੰ ਦਸ ਦਸ ਸਾਲ ਹੋ ਗਏ, ਸਾਨੂੰ ਹਾਲੇ ਤੱਕ ਇਹਨਾਂ ਕਿਹਾ ਕਿ ਤੁਹਾਨੂੰ ਸਾਡੀ ਸਰਕਾਰ ਆ ਗਈ ਤੁਹਾਨੂੰ ਪੱਕੇ ਕਰਨਗੇ ਜੀ। ਸਾਨੂੰ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਇੱਦਾਂ ਲੱਗੇ ਹੋਏ ਜੀ, ਪਰ ਪੱਕੇ ਨਹੀਂ ਕਰ ਰਹੇ। ਹੁਣ ਦੇਖੋ ਅੱਗੇ ਕਿਆ ਕਰੇ, ਕਿਆ ਕਰੂੰਗੇ, ਕਿਆ ਨਹੀਂ।
ਕੀ ਲ- ਪਹਿਲ ਦੇ ਆਧਾਰ ਤੇ ਉਮੀਦਵਾਰ ਨੂੰ ਕਿਹੜਾ ਕੰਮ ਕਰਨਾ ਚਾਹੀਦਾ?
ਪਹਿਲ ਦੇ ਮੀਰੇ ਦੀ ਬੇਰੁਜ਼ਗਾਰੀ ਖਤਮ ਕਰਨੀ ਚਾਹੀਦੀ ਇਹਨਾਂ ਨੂੰ, ਲੋਕਾਂ ਨੂੰ ਕੰਮ ਦੇਣਾ ਚਾਹੀਦਾ, ਇਹ ਜਿਹੜਾ ਫ੍ਰੀ ਵਾਲਾ ਕੰਮ ਬੰਦ ਕਰਨਾ ਚਾਹੀਦਾ ਜੀ।
ਲੋਕਾਂ ਨੂੰ ਰੁਜ਼ਗਾਰ ਦਿਓ, ਜਿਹੜੇ ਲੋਕ ਕਮਾ ਕੇ ਆਪ ਖਰੀਦ ਕੇ ਚੀਜ਼ ਲੈ ਦੇ ਸਕਣ।
ਅ, ਕੇਂਦਰ ਸੈਂਟਰ 'ਚ ਕਿਹਨੂੰ ਦੇਖਣਾ ਚਾਹੁੰਦੇ, ਨਰਿੰਦਰ ਮੋਦੀ ਜਾਂ rahul gandhi?
ਸੈਂਟਰ ਕੋਈ ਵੀ ਆਵੇ, ਵਧੀਆ ਬੰਦਾ ਹੋਣਾ ਚਾਹੀਦਾ ਬਸ।
ਸੋ ਇਹ ਉਹ ਲੋਕ ਆ, ਇੱਕ ਆਪਾਂ ਭਾਈ ਸਾਹਿਬ ਟਿਕਟਾਂ ਕੱਟਦੇ ਪਏ ਆ, ਇਹਨਾਂ ਨਾਲ ਵੀ ਇੱਕ ਗੱਲ ਥੋੜੀ ਹੈ। ਸੋ ਇਹ ਉਹ ਲੋਕ ਆ ਜਿਹੜੇ ਹਰ ਰੋਜ਼ ਬੱਸਾਂ ਸਫ਼ਰ ਕਰਦੇ ਆ। ਹਾਲਾਂਕਿ ਲੋਕਾਂ ਦਾ ਜ਼ਰੂਰ ਕਹਿਣਾ ਹੈ ਕਿ ਬੱਸਾਂ ਦਾ ਸਫ਼ਰ ਉਹ ਟਿਕਟ ਖਰਚ ਸਕਦੇ ਆ, ਕਿਉਂਕਿ ਜੇ ਉਹ ਹੋਰ ਖਰਚੇ ਕਰ ਸਕਦੇ ਆ ਤੇ ਟਿਕਟ ਵੀ ਖਰਚ ਸਕਦੇ ਆ। ਸੋ ਸਭ ਤੋਂ ਪਹਿਲਾਂ ਸਰਕਾਰਾਂ ਨੂੰ, ਉਮੀਦਵਾਰਾਂ ਨੂੰ ਬੇਰੁਜ਼ਗਾਰੀ ਤੇ ਧਿਆਨ ਦੇਣਾ ਚਾਹੀਦਾ ਜਾਂ ਫਿਰ ਨਸ਼ੇ ਤੇ ਧਿਆਨ ਦੇਣਾ ਚਾਹੀਦਾ, ਤਾਂ ਕਿ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਅਮਿਤ ਸ਼ਰਮਾ, Punjab Tak, Amritsar.